ਹਰ ਜਗ੍ਹਾ ਏਂ। ਭੁੱਖੇ ਨੂੰ ਰੋਟੀ ਵਿੱਚ, ਭਟਕੇ ਹੋਏ ਨੂੰ ਮੰਜ਼ਿਲ ਵਿੱਚ, ਹਰ ਜਗ੍ਹਾ ਏਂ। ਭੁੱਖੇ ਨੂੰ ਰੋਟੀ ਵਿੱਚ, ਭਟਕੇ ਹੋਏ ਨੂੰ ਮੰਜ਼ਿਲ ਵਿੱਚ, ਸੱਚੇ ਦੀ ਦੁਆ ਵਿੱਚ, ਟੁੱਟੇ ਹੋਏ ਦੇ ਸਬਰ ਵਿੱਚ, ਸੱਚੇ ਦੀ ਦੁਆ ਵਿੱਚ, ਟੁੱਟੇ ਹੋਏ ਦੇ ਸਬਰ ਵਿੱਚ। ਜੀ ਅੱਜ ਆਪਾਂ ਦਰਸ਼ਨ ਕਰਾਂਗੇ ਜੀ ਅੱਜ ਆਪਾਂ ਦਰਸ਼ਨ ਕਰਾਂਗੇ ਜੀ ਅੱਜ ਆਪਾਂ ਦਰਸ਼ਨ ਕਰਾਂਗੇ ਜਗਤ ਗੁਰੂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਪਹਿਲੇ ਪਾਤਸ਼ਾਹ, ਸਿੱਖ ਕੌਮ ਦੇ ਸੰਸਥਾਪਕ। ਜੀ ਅੱਜ ਆਪਾਂ ਦਰਸ਼ਨ ਕਰਾਂਗੇ ਜਗਤ ਗੁਰੂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਪਹਿਲੇ ਪਾਤਸ਼ਾਹ, ਸਿੱਖ ਕੌਮ ਦੇ ਸੰਸਥਾਪਕ। ਉਹਨਾਂ ਦੀ ਯਾਦਗਾਰ ਨਾਲ ਜੁੜਿਆ ਇਤਿਹਾਸਿਕ ਅਤੇ ਧਾਰਮਿਕ ਅਸਥਾਨ। ਉਹਨਾਂ ਦੀ ਯਾਦਗਾਰ ਨਾਲ ਜੁੜਿਆ ਇਤਿਹਾਸਿਕ ਅਤੇ ਧਾਰਮਿਕ।